ਵਾਲੇ ਜਿਉਂਦੇ ਜਣਾ ਮੈਂ ਜਾਣਗੇ, ਜਿਉਂਦੇ ਜਣਾ ਬੰਨ ਕੇ ਚਲਾ ਕੇ ਭੱਠਾਂ ਚੁੱਕੇ ਅੱਜ ਟੋਕਰੀਆਂ ਕਰਾਈਆਂ, ਸੁੱਕੀਆਂ ਖਲਾਂ ਲਾਈਆਂ, ਸਿੱਖੀ ਸੁੱਖ ਭਰੋਸਾ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਇਹਨਾਂ ਮਹਾਂਪੁਰਸ਼ਾਂ, ਸ਼ਹੀਦਾਂ ਸਿੰਘਾਂ, ਮਾਈਆਂ ਬੀਬੀਆਂ ਝੰਡੇ ਦੀ ਕਮਾਈ ਦਾ ਧਿਆਨ ਧਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਦਾਤਾ।
ਵਾਹਿਗੁਰੂ।
ਆਪ ਜੀ ਕੇ ਪੰਜੋਂ ਤਖਤੋਂ ਸਭੂ ਗੁਰਦੁਆਰਿਆਂ, ਲੋਹਾਂ ਲੰਗਰਾਂ, ਜੋੜ ਮੇਲਿਆਂ, ਬੰਦਗੀ ਵਾਲੇ ਮਹਾਂਪੁਰਸ਼ਾਂ ਦੀ ਕਮਾਈ ਦਾ ਧਿਆਨ ਧਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਦਾਤਾ। ਸਭੂ ਖਾਲਸੇ ਜੀ ਕੀ ਅਰਦਾਸ, ਸਭ ਖਾਲਸੇ ਕੋ ਵਾਹਿਗੁਰੂ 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 ਵਾਹਿਗੁਰੂ। ਚੇਤੇ ਆਵੇ, ਚੇਤੇ ਆਉਣ ਕਾ ਸਦਕਾ ਸਰਬ ਸੁਖ ਜਾਣਿਆ ਰਜੇ ਬਿਰਦ ਕੀ ਪੈਰ ਸ੍ਰੀ ਸਭ ਸਾਹਿਬ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਦਾਤਾ। ਆਪ ਜੀ ਕੇ ਖਾਲਸੇ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਕੇ ਰੱਖ ਕੇ ਗੁਰਸਿੱਖਾਂ ਦੇ ਆਪ ਸਹਾਈ ਦਾਤਾਰ ਜੀ ਮਹਾਰਾਜ। ਗੁਰਸਿੱਖਾਂ ਨੂੰ ਸਿੱਖੀ ਦਾਨ, ਰਹਿਤ ਭਰੋਸਾ ਦਾਨ, ਨਾਮ ਦਾਨ, ਵਿਵੇਕ ਦਾਨ, ਕੇਸ ਦਾਨ, ਅੰਮ੍ਰਿਤ ਦਾਨ, ਸ੍ਰੀ ਪਤੰਤਾਂ ਸਾਹਿਬ ਦਾ ਗੁਰੂ ਸਾਹਿਬ ਦਰਸ਼ਨ ਕਾ ਨਾਨ, ਚੌਂਕਿਆਂ ਝੰਡੇ ਜੁਗੋ ਜੁਗ ਟਲ, ਧਰਮ ਕਾ ਜੈਕਾਰ ਹੋਵੇ। ਸਤ ਸਤਿਗੁਰੂ ਜੀ ਬੋਲੋ ਸਤਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਜੀ ਸ੍ਰੀ ਨਨਕਾਣਾ ਸਾਹਿਬ ਗੁਰ ਗੁਰਧਾਮ ਜਿਨ੍ਹਾਂ ਤੋਂ ਪੰਥ ਖਾਲਸੇ ਨੂੰ ਜੋੜਿਆ ਗਿਆ, ਖੁੱਲ੍ਹੇ ਸਵੈਲ ਦਾ ਸੰਭਾਲ ਦਾ ਧਿਆਨ ਆਪਦੇ ਪਿਆਰੇ ਖਾਲਸੇ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਨੂੰ ਆਸਰੇ ਬਖਸ਼ੇ ਪਾਤਸ਼ਾਹ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਧੰਨ ਧੰਨ ਮਾਤਾ ਮਾਤਾ ਸਾਹਿਬ ਦੇਵਨ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਧੰਨ ਬਾਬਾ ਵੀਰ ਸਿੰਘ ਜੀ, ਬਾਬਾ ਸ਼ਿੰਗਾਰ ਸਿੰਘ, ਬਾਬਾ ਸ਼ਹੀਦ ਸਿੰਘ। ਅਪਾਰ ਕਿਰਪਾ ਕੀਤੀ ਮਹਾਰਾਜ, ਸਿਰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਤੇ ਨਿਤਨੇਮ ਦੀਆਂ ਬਾਣੀਆਂ ਦੇ ਆਸਾ ਜੀ ਦੀ ਵਾਰ ਜਾਪ ਕੀਤੇ। ਅੱਖਰ ਵਾਧੇ ਘਾਟੇ ਭੁੱਲ ਚੁੱਕ ਮਾਫ ਕਰੋ, ਬੱਚੇ ਜਾਣ ਕੇ ਬਖਸ਼ ਲਓ, ਅੱਗੇ ਵਾਸਤੇ ਸੁਮੱਤ ਬਖਸ਼ੋ, ਬਾਣੀ ਬਾਣਾ ਬਖਸ਼ੋ, ਸਿਮਰਤੀ ਦਾਤ ਬਖਸ਼ੋ, ਸਿਰ ਤੇ ਹੱਥ ਰੱਖ ਕੇ ਆਪਦੇ ਪੜਾਵਾਂ ਦੀ ਸੇਵਾ ਲਓ। ਨਗਰ ਦਾ, ਇਲਾਕੇ ਦਾ, ਜੀਆ ਜਾਂਦਾ ਸਾਰਿਆਂ ਦਾ ਭਲਾ ਕਰੋ। ਬੜੇ ਇਲਾਕਾ ਸੇਵਾ ਕਰਦੇ ਪਾਤਸ਼ਾਹ ਸਿੱਖ ਸੇਵਕ, ਸਾਰਿਆਂ ਜੀਆਂ ਨੂੰ ਮਹਾਰਾਜ ਤਬਾਹ ਸਲੂਕ ਤੇ ਤੰਦਰੁਸਤੀਆਂ ਬਖਸ਼ੋ। ਸਿੱਖਾਂ ਸੇਵਕਾਂ ਕਿਰਤ ਕਮਾਈਆਂ ਬਰਕਤਾਂ ਪਾਓ, ਫਲਾਂ ਲਈ ਵੇਰੇ ਨੂੰ ਤੰਦਰੁਸਤੀਆਂ ਬਖਸ਼ੋ। ਆਪਦੇ ਦਰ ਕਰਨ ਇਸੇ ਤਰ੍ਹਾਂ ਬਾਬਾ ਜੀ ਜੋੜੀ ਰੱਖੋ, ਭਲਾ ਹੀ ਕਰੋ ਜੀਆਂ ਦਾ, ਭਲਾ ਹੀ ਕਰੋ ਮਹਾਰਾਜ ਪਾਤਸ਼ਾਹ ਜੀ। ਇੱਥੇ ਲੰਗਰਾਂ ਦੀ ਸੇਵਾ ਕਰਦੇ ਪਾਤਸ਼ਾਹ ਬੱਚੇ ਸਿੱਖ ਸੇਵਕ, ਇਹਨਾਂ ਦੀ ਇਹਨਾਂ ਦਾ ਭਲਾ ਕਰੋ, ਇਹਨਾਂ ਦੇ ਪਰਿਵਾਰਾਂ ਦਾ ਭਲਾ ਕਰੋ, ਸੁੱਖ ਸ਼ਾਂਤੀਆਂ ਬਖਸ਼ੋ ਤੇ ਦਰ ਕਰਨ ਜੋੜੀ ਰੱਖੋ, ਭਲਾ ਹੀ ਕਰੋ ਜੀਆਂ ਦਾ, ਭਲਾ ਹੀ ਕਰੋ ਪਾਤਸ਼ਾਹ। ਪਾਤਸ਼ਾਹ ਬਾਹਰ ਬੱਚੇ ਪਹਿਰੇ ਕਰਦੇ ਆ, ਉਹਨਾਂ ਨੂੰ ਸੁੱਖ ਸ਼ਾਂਤੀਆਂ ਬਖਸ਼ੋ, ਉਹਨਾਂ ਦੀ ਕਿਰਤ ਕਮਾਈਆਂ ਬਰਤਾਂ ਬਰਕਤਾਂ ਪਾਓ, ਸੁਮੱਤ ਬਖਸ਼ੋ, ਅੰਮ੍ਰਿਤ ਦੀਆਂ ਨਾਮ ਦੀਆਂ ਸਿਮਰਨ ਦੀਆਂ ਦਾਤਾਂ ਬਖਸ਼ੋ ਤੇ ਦਰ ਕਰਨ ਜੋੜੀ ਰੱਖੋ, ਭਲਾ ਹੀ ਕਰੋ, ਭਲਾ ਹੀ ਕਰੋ ਪਾਤਸ਼ਾਹ। ਪਾਤਸ਼ਾਹ ਚਾਰ ਪਹਿਰ ਰਹਿਣ ਆਪਦੇ ਭਾਣੇ ਦੇ ਬਤੀਤ ਹੋਈ, ਦਿਨ ਭਾਣੇ ਦੇ ਬਤੀਤ ਕਰਾਉਣਾ ਤੇ ਗੁਰਮੁਖਾਂ ਦੀ ਸੰਗਤ ਬਖਸ਼ਣੀ ਸਤਿਗੁਰੂ, ਜਿਨ੍ਹਾਂ ਮੈਂ ਵਾਹਿਗੁਰੂ ਤੇਰਾ ਨਾਮ ਚੇਤਾ ਆਵੇ। ਸੋਈ ਕਾਰਜ ਕਰਾਓ ਜਿਹੜੇ ਆਪ ਨੂੰ ਭਾਉਣ, ਜਿਹੜੇ ਨਾ ਭਾਉਣ ਗੁਰੂ ਜੀ ਨਾ ਹੀ ਕਰਾਓ, ਆਪਦੇ ਚਰਨੀ ਜੋੜੀ ਰੱਖੋ। ਬਾਬੇ ਸ਼ਹੀਦ ਸਿੰਘ, ਬਾਬਾ ਵੀਰ ਸਿੰਘ ਜੀ, ਅੱਜ ਫੌਜਾਂ ਨੇ ਮਹਾਰਾਜ ਨਗਰਾਂ ਨੂੰ ਚਾਲੇ ਮਾਰਨੇ ਆ ਤੇ ਜਿਸ ਤਰ੍ਹਾਂ ਫੌਜਾਂ ਨੂੰ ਲਿਆਂਦਾ ਇਸੇ ਤਰ੍ਹਾਂ ਹੀ ਮਹਾਰਾਜ ਸੁੱਖ ਸੁਖਾਂ ਨਾਲ ਘਰੋਂ ਘਰੀ ਪਹੁੰਚਾਉਣਾ, ਮਿਹਰ ਕਰਨੀ, ਦਇਆ ਕਰਨੀ, ਕਿਰਪਾ ਕਰਨੀ, ਸਿਰ ਤੇ ਹੱਥ ਰੱਖਣਾ, ਕਾਰਜ ਰਾਸ ਕਰਨੇ। ਮਹਾਰਾਜ ਹਫ਼ਤੇ ਦੇ ਬਾਅਦ ਘਰ ਦੇ ਸਹਾਈ ਹੋਣਾ ਤੇ ਪਾਤਸ਼ਾਹ ਮਹਾਰਾਜ ਆਪਦੇ ਦਰ ਨਾਲ ਇਸੇ ਤਰ੍ਹਾਂ ਸੰਗਤਾਂ ਨੂੰ ਜੋੜੀ ਰੱਖੋ। ਜੋ ਭਲਾ ਹੀ ਕਰੋ ਜੀਆਂ ਦਾ, ਭਲਾ ਹੀ ਕਰੋ। ਜੋ ਜੀ ਦਰ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਕਾਲ ਕੀ ਕਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਸੋ ਸ਼ਬਦ ਮਿਲੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਜੋ ਸਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨਹਾਰ। ਜੋ ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਣਾਈ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।